ਸੰਗਤ ਜੀਓ, ਅਸੀਂ ਰੋਜ਼ਾਨਾ ਆਪਣੇ ਇਸ ਚੈਨਲ ਤੇ ਗੁਰਬਾਣੀ ਦੀਆਂ ਵੀਡੀਓ, ਇਤਿਹਾਸਕ ਸਾਖੀਆਂ ਅਤੇ ਕਥਾ ਕਹਾਣੀਆਂ ਜੋ ਕਿ ਜੀਵਨ ਨੂੰ ਸਹੀ ਪ੍ਰੇਰਨਾ ਦਿੰਦੀਆਂ ਹਨ, ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਇਸੇ ਤਰ੍ਹਾਂ ਜੋ ਅੱਜ ਵੀਡੀਓ ਲੈ ਕੇ ਆਏ ਹਾਂ ਕਿ ਕਿਹੜਾ ਐਸਾ ਕੰਮ ਹੈ ਜਿਸ ਨੂੰ ਕਰਨ ਦੇ ਵਿੱਚ ਸਾਨੂੰ ਦੇਰੀ ਕਰਨੀ ਚਾਹੀਦੀ ਹੈ, ਕਿਉਂਕਿ ਆਮ ਇਹ ਪ੍ਰਚਲਿਤ ਜਿਹੀ ਗੱਲ ਹੈ, ਜਦੋਂ ਅਸੀਂ ਕੋਈ ਕੰਮ ਕਰੀਏ ਤਾਂ ਆਖਦੇ ਹਾਂ ਕਿ ਛੇਤੀ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹ ਦਈਏ, ਇਹ ਕੰਮ ਖਤਮ ਕਰ ਦਈਏ। ਪਰ ਇੱਕ ਐਸਾ ਕੰਮ ਹੈ ਜਿਸ ਨੂੰ ਛੇਤੀ ਨਾਲ ਨਹੀਂ ਕਰਨਾ ਚਾਹੀਦਾ, ਉਸ ਦੇ ਵਿੱਚ ਸਾਨੂੰ ਦੇਰੀ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਹੋਰ ਦੂਸਰੀ ਵਿਚਾਰ ਕਰਾਂਗੇ ਕਿ ਉਹ ਕਿਹੜਾ ਐਸਾ ਕੰਮ ਹੈ ਜਿਸ ਨੂੰ ਸਾਨੂੰ ਛੇਤੀ ਜਲਦੀ ਜਲਦੀ ਕਰ ਦੇਣਾ ਚਾਹੀਦਾ ਹੈ। ਉਸ ਕੰਮ ਕਰਨ ਦਾ ਜਦੋਂ ਸੰਕਲਪ ਸਾਡੇ ਮਨ ਦੇ ਵਿੱਚ ਆ ਜਾਵੇ ਤੇ ਵਾਰ-ਵਾਰ ਸੋਚਣਾ ਨਹੀਂ ਚਾਹੀਦਾ ਕਿ ਕਰੀਏ ਜਾਂ ਨਾ ਕਰੀਏ। ਸੋ ਆਓ ਪਹਿਲਾਂ ਗੱਲ ਕਰੀਏ ਕਿ ਕਿਹੜਾ ਐਸਾ ਕੰਮ ਹੈ ਜਿਸ ਨੂੰ ਕਰਨ ਦੇ ਵਿੱਚ ਸਾਨੂੰ ਦੇਰੀ ਕਰਨੀ ਚਾਹੀਦੀ ਹੈ। ਸੋ ਇਸ ਗੱਲ ਨੂੰ ਸਮਝਣ ਵਾਸਤੇ ਇੱਕ ਛੋਟੀ ਜਿਹੀ ਕਹਾਣੀ ਦਾ ਹਵਾਲਾ ਲਵਾਂਗੇ, ਕਿਉਂਕਿ ਜਿਨ੍ਹਾਂ ਵਿਦਵਾਨਾਂ ਨੇ ਇਹ ਕਹਾਣੀਆਂ ਲਿਖੀਆਂ ਹਨ ਸਾਨੂੰ ਸਮਝਾਉਣ ਵਾਸਤੇ, ਉਹਨਾਂ ਨੇ ਬੜੇ ਬੜੇ ਗ੍ਰੰਥਾਂ ਦੇ ਅਧਿਐਨ ਕੀਤੇ, ਬੜੇ ਬੜੇ ਪੁਰਾਤਨ ਗ੍ਰੰਥ ਪੜ੍ਹੇ, ਫਿਰ ਜਾ ਕੇ ਇਹ ਉਦਾਹਰਨਾਂ ਸਾਡੇ ਵਾਸਤੇ ਬਣਾਈਆਂ ਹਨ। ਸੋ ਸਾਨੂੰ ਚੰਗੇ ਢੰਗ ਨਾਲ ਸਮਝ ਲੱਗ ਜੇਗੀ। ਆਓ ਇਹ ਵਿਚਾਰ ਕਰਨ ਤੋਂ ਪਹਿਲਾਂ ਕਿ ਕਿਹੜਾ ਕੰਮ ਹੈ ਜਿਸ ਨੂੰ ਕਰਨ ਵਿੱਚ ਦੇਰੀ ਕਰਨੀ ਚਾਹੀਦੀ ਹੈ, ਇੱਕ ਕਹਾਣੀ ਸੁਣੀਏ। ਇੱਕ ਸ਼ਹਿਰ ਦੇ ਵਿੱਚ ਰਾਸ ਧਾਰੀਏ ਜੋ ਕਿ ਰੰਗ ਤਮਾਸ਼ਾ ਕਰਦੇ ਹਨ, ਰਾਤ ਦੇ ਸਮੇਂ ਲੋਕਾਂ ਦਾ ਮਨੋਰੰਜਨ ਕਰਨ ਵਾਸਤੇ ਆ ਪਹੁੰਚੇ ਨੇ। ਉਸ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਉਹਨਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ। ਤੰਬੂ ਕਨਾਤਾਂ ਸਾਰੇ ਹੀ ਸ਼ਹਿਰ ਦੇ ਵਿੱਚ ਲੱਗ ਗਏ ਨੇ ਅਤੇ ਬੜੀ ਵੱਡੀ ਗਿਣਤੀ ਦੇ ਵਿੱਚ ਕੀ ਅਮੀਰ ਅਤੇ ਕੀ ਗਰੀਬ, ਸਾਰੇ ਹੀ ਲੋਕ ਉਹਨਾਂ ਰਾਸ ਧਾਰੀਆਂ ਦੀ ਰਾਸ ਪੈਂਦੀ ਉਹ ਰੰਗ ਤਮਾਸ਼ਾ ਮਨੋਰੰਜਨ ਵੇਖਣ ਵਾਸਤੇ ਪਹੁੰਚਦੇ ਨੇ। ਇਸੇ ਤਰ੍ਹਾਂ ਉਸੇ ਹੀ ਸ਼ਹਿਰ ਦੇ ਵਿੱਚ ਉਸ ਦੇਸ਼ ਦਾ ਰਾਜਾ ਵੀ ਰਹਿੰਦਾ ਹੁੰਦਾ ਸੀ। ਉਸ ਸ਼ਹਿਰ ਵਿੱਚ ਉਸਨੇ ਬੜਾ ਹੀ ਆਪਣਾ ਸੁੰਦਰ ਮਹਿਲ ਬਣਾਇਆ ਹੋਇਆ ਸੀ।
ਹੁਣ ਇੱਕ ਦੋ ਦਿਨਾਂ ਵਾਸਤੇ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਉਹ ਰਾਜਾ ਉਸ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਜਦੋਂ ਇਹ ਰਾਸ ਧਾਰੀਏ ਉਸ ਸ਼ਹਿਰ ਦੇ ਵਿੱਚ ਪਹੁੰਚੇ ਹਨ ਤਾਂ ਹੁਣ ਬੜੇ ਹੀ ਉਤਸ਼ਾਹ ਦੇ ਨਾਲ, ਚਾਅ ਦੇ ਨਾਲ ਸਾਰੀ ਹੀ ਪਰਜਾ ਤੇ ਲੋਕ ਉਹਨਾਂ ਦਾ ਰੰਗ ਤਮਾਸ਼ਾ ਵੇਖਣ ਵਾਸਤੇ ਜਾਂਦੇ ਨੇ, ਮਨੋਰੰਜਨ ਕਰਦੇ ਨੇ ਆਪਣਾ ਤੇ ਖੁਸ਼ ਹੋ ਕੇ ਵਾਪਸ ਆਉਂਦੇ ਨੇ। ਇਸ ਤਰ੍ਹਾਂ ਇੱਕ ਦਿਨ ਉਸ ਰਾਜੇ ਦੀ ਪੁੱਤਰੀ, ਜੋ ਕਿ ਰਾਜਕੁਮਾਰੀ ਜਵਾਨ ਹੋ ਚੁੱਕੀ ਹੈ, ਉਸ ਨੇ ਵੇਖਿਆ ਕਿ ਉਸ ਰਾਜੇ ਦਾ ਵਜ਼ੀਰ ਉਸ ਦੀ ਪੁੱਤਰੀ ਸ਼ਾਮ ਦੇ ਸਮੇਂ ਤਿਆਰ ਹੋ ਰਹੀ ਹੈ, ਤਾਂ ਆਖਣ ਲੱਗੀ ਕਿ ਤੂੰ ਕਿੱਥੇ ਚੱਲੀ ਐ? ਤਾਂ ਉਸ ਵਜ਼ੀਰ ਦੀ ਪੁੱਤਰੀ ਨੇ ਆਖਿਆ ਕਿ ਮੈਂ ਮਨੋਰੰਜਨ ਵੇਖਣ ਵਾਸਤੇ ਚੱਲੀ ਹਾਂ, ਉਹ ਰਾਸ ਧਾਰੀਏ ਬੜਾ ਵਧੀਆ ਰੰਗ ਤਮਾਸ਼ਾ ਕਰਦੇ ਨੇ ਤੇ ਮੈਂ ਰਾਤ ਨੂੰ ਜਿੱਦਣ ਦੇ ਉਹ ਆਏ ਨੇ ਰੋਜ਼ ਹੀ ਵੇਖਣ ਵਾਸਤੇ ਜਾਂਦੀ ਹਾਂ। ਤਾਂ ਜਦੋਂ ਉਸ ਵਜ਼ੀਰ ਦੀ ਪੁੱਤਰੀ ਦੇ ਕੋਲੋਂ ਇਸ ਤਰ੍ਹਾਂ ਉਸ ਰਾਜੇ ਦੀ ਬੇਟੀ ਨੇ ਸੁਣਿਆ ਤਾਂ ਉਹ ਵੀ ਰਾਣੀ ਦੇ ਕੋਲ ਜਾ ਪਹੁੰਚੀ। ਆਖਣ ਲੱਗੀ, ਮਾਂ, ਮੈਂ ਰਾਸ ਵੇਖਣ ਵਾਸਤੇ ਜਾਣਾ ਹੈ, ਕਿਉਂਕਿ ਉੱਥੇ ਸਾਰੇ ਹੀ ਜਾ ਰਹੇ ਨੇ, ਇੱਥੋਂ ਤੱਕ ਕਿ ਆਪਣੇ ਵਜ਼ੀਰ ਦੀ ਪੁੱਤਰੀ ਵੀ ਚੱਲੀ ਹੈ। ਤਾਂ ਹੁਣ ਮਾਂ ਨੇ ਉਸ ਰਾਜੇ ਦੀ ਬੇਟੀ ਨੂੰ, ਆਪਣੀ ਪੁੱਤਰੀ ਨੂੰ ਸਮਝਾਇਆ ਕਿ ਪੁੱਤਰ, ਗੱਲ ਇਸ ਤਰ੍ਹਾਂ ਹੈ ਕਿ ਇਸ ਵੱਡੇ ਪਬਲਿਕ ਦੇ ਇਕੱਠ ਦੇ ਵਿੱਚ ਸਾਡਾ ਰਾਜੇ ਲੋਕਾਂ ਦਾ ਜਾਣਾ ਬਣਦਾ ਨਹੀਂ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ। ਦੂਸਰੀ ਗੱਲ ਕਿ ਤੇਰਾ ਪਿਤਾ ਸ਼ਹਿਰ ਦੇ ਵਿੱਚ ਨਹੀਂ ਹੈ, ਜੇ ਹੁੰਦਾ ਤਾਂ ਕੋਈ ਨਾ ਕੋਈ ਤੇਰੇ ਜਾਣ ਦਾ ਪ੍ਰਬੰਧ ਕਰ ਦਿੰਦਾ, ਇਸ ਕਰਕੇ ਮੇਰੀ ਮੰਨ ਤੇ ਤੂੰ ਨਾ ਜਾ। ਪਰ ਉਹ ਰਾਜੇ ਦੀ ਪੁੱਤਰੀ ਆਪਣੀ ਜਿੱਦ ਤੇ ਅੜੀ ਰਹੀ, ਆਖਣ ਲੱਗੀ, ਨਹੀਂ ਮਾਂ, ਮੇਰਾ ਵੀ ਚਿੱਤ ਕਰਦਾ ਹੈ ਕਿ ਬਾਕੀ ਲੋਕਾਂ ਦੇ ਵਾਂਗ ਮੈਂ ਵੀ ਰਾਸ ਪੈਂਦੀ ਵੇਖਾਂ, ਮੈਂ ਵੀ ਮਨੋਰੰਜਨ ਵੇਖਾਂ, ਮੈਂ ਜਾਣਾ ਹੀ ਜਾਣਾ ਆ। ਤਾਂ ਹੁਣ ਮਾਂ ਜਦੋਂ ਵੇਖਿਆ ਕਿ ਬੇਟੀ ਮੇਰੀ ਜਿੱਦ ਤੇ ਅੜ ਗਈ ਹੈ, ਆਖਣ ਲੱਗੀ, ਬੇਟੀ, ਫੇਰ ਇੱਦਾਂ ਕੰਮ ਕਰ, ਕਿਸੇ ਨੂੰ ਨਾ ਪਤਾ ਚੱਲੇ, ਨਾ ਰਾਜੇ ਨੂੰ ਤੇ ਨਾ ਪਰਜਾ ਨੂੰ, ਤੂੰ ਭੇਸ ਬਦਲ ਕੇ ਚਲੀ ਜਾ ਤੇ ਰਾਤ ਹੀ ਦਿਨ ਦੇ ਚੜ੍ਹਾਅ ਤੋਂ ਪਹਿਲਾਂ ਪਹਿਲਾਂ ਵਾਪਸ ਵੀ ਆ ਜਾਵੀਂ। ਹੁਣ ਉਸ ਰਾਣੀ ਨੇ ਹਾਂ ਤੇ ਕਰ ਦਿੱਤੀ ਹੈ ਤੇ ਇਹ ਰਾਜੇ ਦੀ ਪੁੱਤਰੀ ਰਾਤ ਦੇ ਸਮੇਂ ਉਹ ਰੰਗ ਤਮਾਸ਼ਾ ਵੇਖਣ ਵਾਸਤੇ ਤਿਆਰ ਹੋ ਰਹੀ ਹੈ। ਤਾਂ ਇਸ ਨੇ ਭੇਸ ਬਦਲਿਆ, ਜੋ ਬਸਤਰ ਹਨ, ਕੱਪੜੇ ਹਨ, ਉਹ ਮਰਦਾਂ ਵਾਲੇ ਪਹਿਨੇ, ਤਾਂ ਦਸਤਾਰ ਸਜਾ ਲਈ ਸਿਰ ਦੇ ਉੱਤੇ। ਵੇਖਣ ਦੇ ਵਿੱਚ ਨਾ ਪਤਾ ਚੱਲੇ ਕਿ ਇਹ ਲੜਕੀ ਹੈ ਜਾਂ ਲੜਕਾ ਹੈ। ਇਸ ਤਰ੍ਹਾਂ ਉਸ ਨੇ ਆਪਣਾ ਭੇਸ ਜੋ ਹੈ ਉਹ ਬੰਦਿਆਂ ਵਾਲਾ ਬਣਾ ਲਿਆ ਹੈ। ਹੁਣ ਉਹ ਵੀ ਜਦੋਂ ਗਈ ਮਨੋਰੰਜਨ ਵੇਖਣ ਤਾਂ ਬੜਾ ਖੁਸ਼ ਹੋਈ। ਉਸ ਦਾ ਮਨੋਰੰਜਨ ਵੇਖ ਕੇ ਮਨ ਨਾ ਭਰੇ, ਉਹ ਬੜਾ ਹੀ ਉਸ ਸਮੇਂ ਨੂੰ ਜੋ ਹੈ ਉਹ ਉਤਸ਼ਾਹ ਦੇ ਨਾਲ ਮਾਣ ਰਹੀ ਹੈ। ਹੁਣ ਅੱਗੇ ਕਦੀ ਘਰ ਦੇ ਵਿੱਚੋਂ ਬਾਹਰ ਇੰਨਾ ਜ਼ਿਆਦਾ ਸਮਾਂ ਰਾਤ ਦੇ ਸਮੇਂ ਨਿਕਲੀ ਨਹੀਂ ਸੀ। ਥਕਾਵਟ ਹੋਣ ਦੇ ਕਰਕੇ, ਰਾਤ ਕਾਫੀ ਹੋਣ ਦੇ ਕਰਕੇ ਉਸ ਨੂੰ ਨੀਂਦ ਵੀ ਆਉਣ ਲੱਗ ਪਈ ਹੈ ਤੇ ਦੂਸਰੀ ਉਸ ਦੀ ਮਾਤਾ ਦੀ ਦੱਸੀ ਗੱਲ ਵੀ ਉਸ ਨੂੰ ਯਾਦ ਆ ਰਹੀ ਹੈ ਕਿ ਮਾਂ ਨੇ ਆਖਿਆ ਸੀ ਕਿ ਸਮੇਂ ਸਿਰ ਵਾਪਸ ਆ ਜਾਵੀਂ, ਦਿਨ ਦੇ ਚੜ੍ਹਾਅ ਤੋਂ ਪਹਿਲਾਂ ਪਹਿਲਾਂ ਰਾਤ ਹੀ ਮੁੜ ਆਵੀਂ। ਤਾਂ ਉਹ ਰਾਜੇ ਦੀ ਪੁੱਤਰੀ ਹੁਣ ਰਾਤ ਦੇ ਸਮੇਂ ਜਦੋਂ ਨੀਂਦ ਆਉਣ ਲੱਗ ਪਈ ਹੈ ਤਾਂ ਵਾਪਸ ਆਪਣੇ ਮਹਿਲਾਂ ਦੇ ਵਿੱਚ ਗਈ। ਜਾਂ ਮਹਿਲਾਂ ਵਿੱਚ ਗਈ ਤਾਂ ਉਹ ਰਾਣੀ ਜੋ ਰਾਜੇ ਦੀ ਪਤਨੀ ਇਸ ਪੁੱਤਰੀ ਦੀ ਮਾਂ ਹੈ, ਉਹਦੇ ਹੀ ਜਾ ਕਰਕੇ ਕਮਰੇ ਦੇ ਵਿੱਚ ਆਪਣੀ ਮਾਂ ਦੇ ਨਾਲ ਗਲ ਲੱਗ ਕੇ ਲੰਮੇ ਪੈ ਗਈ ਹੈ। ਇਸ ਨੂੰ ਨੀਂਦ ਆ ਗਈ ਹੈ। ਉੱਧਰ ਰਾਜਾ ਜੋ ਹੈ ਉਹ ਆਪਣਾ ਜ਼ਰੂਰੀ ਕੰਮ ਭੁਗਤਾ ਕੇ ਵਾਪਸ ਮਹਿਲਾਂ ਦੇ ਵਿੱਚ ਆ ਚੁੱਕਾ ਹੈ। ਜਾਂ ਉਸਨੇ ਆਪਣੇ ਮਹਿਲਾਂ ਦੇ ਵਿੱਚ ਫਿਰਦਿਆਂ ਹੋਇਆਂ ਆਪਣੀ ਰਾਣੀ ਦੇ ਕਮਰੇ ਦੇ ਵਿੱਚ ਜਾਣਾ ਕੀਤਾ ਤਾਂ ਬੜਾ ਹੀ ਉਸ ਨੂੰ ਕ੍ਰੋਧ ਆਇਆ ਵੇਖ ਕੇ ਕਿ ਮੇਰੀ ਰਾਣੀ ਦੇ ਨਾਲ ਇਹ ਕਿਹੜਾ ਮਰਦ ਹੈ ਜੋ ਗਲ ਲੱਗ ਕੇ ਸੁੱਤਾ ਹੋਇਆ ਹੈ। ਇੰਨਾ ਰਾਜੇ ਨੂੰ ਗੁੱਸਾ ਆਇਆ ਕਿ ਮੈਂ ਇਹਨਾਂ ਨੂੰ ਹੁਣੇ ਹੀ ਖਤਮ ਕਰ ਦਿਆਂਗਾ। ਉਸ ਦੇ ਹੱਥ ਤਲਵਾਰ ਦੇ ਉੱਪਰ ਚਲੇ ਗਏ ਨੇ। ਮਿਆਨ ਦੇ ਵਿੱਚੋਂ ਰਾਜੇ ਨੇ ਤਲਵਾਰ ਕੱਢੀ ਹੈ ਤੇ ਸੋਚਦਾ ਹੈ ਕਿ ਮੈਂ ਇੱਕੋ ਹੀ ਵਾਰ ਦੇ ਨਾਲ ਇਹਨਾਂ ਦੋਵਾਂ ਦਾ ਗਲਾ ਕੱਟ ਦੇਵਾਂਗਾ ਤਾਂ ਜੋ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਮਿਲ ਜੇਗੀ। ਹੁਣ ਜਦੋਂ ਰਾਜਾ ਉਹ ਦੋਵਾਂ ਨੂੰ ਮਾਰਨ ਲੱਗਾ, ਕਿਉਂਕਿ ਉਹ ਧਰਮਾਤਮਾ ਅਤੇ ਚੰਗੇ ਨਿਆਂ ਕਰਨ ਵਾਲਾ ਰਾਜਾ ਸੀ। ਉਸ ਦੇ ਮਨ ਦੇ ਵਿੱਚ ਇਹ ਵਿਚਾਰ ਆਈ ਹੈ ਕਿ ਇੱਕ ਵਾਰ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਇਹ ਮਰਦ ਜੋ ਸਾਡੇ ਮਹਿਲਾਂ ਤੱਕ ਆ ਗਿਆ, ਇਹ ਹੈ ਕੌਣ? ਫਿਰ ਇਹ ਮੇਰੇ ਕਾਬੂ ਦੇ ਵਿੱਚ ਹਨ, ਭੱਜ ਤੇ ਕਿਤੇ ਸਕਦੇ ਨਹੀਂ, ਇਸ ਕਰਕੇ ਇਹਦੇ ਕੋਲੋਂ ਪੁੱਛਣਾ ਚਾਹੀਦਾ ਹੈ ਕਿ ਤੂੰ ਹੈ ਕੌਣ? ਤਾਂ ਜਦੋਂ ਉਸ ਰਾਜੇ ਨੇ ਉਹਨਾਂ ਦੋਨਾਂ ਨੂੰ ਉਠਾਲਿਆ ਤਾਂ ਸਾਰੀ ਗੱਲ ਰਾਣੀ ਨੇ ਤੇ ਉਸ ਦੀ ਪੁੱਤਰੀ ਨੇ ਦੱਸ ਦਿੱਤੀ। ਜਿਸ ਵੇਲੇ ਆਪਣਾ ਅਸਲੀ ਰੂਪ ਉਸ ਰਾਜੇ ਦੀ ਪੁੱਤਰੀ ਨੇ ਰਾਜੇ ਨੂੰ ਦਿਖਾਲਿਆ ਤਾਂ ਰਾਜਾ ਬੜਾ ਹੀ ਪਛਤਾ ਰਿਹਾ ਤੇ ਆਖ ਰਿਹਾ ਕਿ ਚੰਗਾ ਹੋਇਆ ਮੇਰੇ ਜੋ ਮਨ ਦੇ ਵਿੱਚ ਸੰਕਲਪ ਸੀ ਤੁਹਾਨੂੰ ਮਾਰਨ ਦਾ, ਮੈਂ ਉਸ ਨੂੰ ਰੋਕ ਲਿਆ, ਨਹੀਂ ਤੇ ਬੜਾ ਵੱਡਾ ਨੁਕਸਾਨ ਹੋ ਜਾਣਾ ਸੀ। ਸੋ ਇਸ ਤਰ੍ਹਾਂ ਜਦੋਂ ਅਸੀਂ ਕ੍ਰੋਧ ਦੇ ਵਿੱਚ ਹੁੰਦੇ ਹਾਂ, ਜਾਂ ਆਪਣਾ ਜਾਂ ਕਿਸੇ ਦਾ ਬੁਰਾ ਕਰਨ ਦਾ ਜਦੋਂ ਸਾਡੇ ਮਨ ਦੇ ਵਿੱਚ ਵਿਚਾਰ ਆਵੇ, ਤਾਂ ਉਸ ਨੂੰ ਛੇਤੀ ਨਾਲ ਨੇਪਰੇ ਨਹੀਂ ਚਾੜ੍ਹਨਾ ਚਾਹੀਦਾ, ਉਸ ਦੇ ਵਿੱਚ ਦੇਰੀ ਕਰਨੀ ਚਾਹੀਦੀ ਹੈ, ਉਸ ਨੂੰ ਸਮਝਣਾ ਚਾਹੀਦਾ ਹੈ। ਅਤੇ ਕ੍ਰੋਧ ਦੇ ਵਿੱਚ ਲਿਆ ਫੈਸਲਾ ਹਮੇਸ਼ਾ ਗਲਤੀ ਹੀ ਕਰਾਉਂਦਾ ਹੈ। ਉਸ ਵੇਲੇ ਸਾਨੂੰ ਸਬਰ ਤੋਂ ਕੰਮ ਲੈਣਾ ਚਾਹੀਦਾ ਹੈ। ਇਸੇ ਤਰ੍ਹਾਂ ਜੋ ਜਲਦੀ ਨਾਲ ਕੰਮ ਨੇਪਰੇ ਚਾੜ੍ਹਨਾ ਚਾਹੀਦਾ ਹੈ, ਉਸ ਦੇ ਬਾਰੇ ਵੀ ਇੱਕ ਕਹਾਣੀ ਦੇ ਰਾਹੀਂ ਵਿਦਵਾਨ ਸਮਝਾਉਂਦੇ ਹਨ ਕਿ ਇੱਕ ਵਾਰ ਇੱਕ ਬੰਦਾ ਖਜੂਰਾਂ ਤੋੜਨ ਵਾਸਤੇ ਖਜੂਰਾਂ ਦੇ ਰੁੱਖ ਦੇ ਉੱਤੇ ਜਾ ਚੜ੍ਹਿਆ। ਜਿਸ ਵੇਲੇ ਜਾ ਰਿਹਾ, ਧਿਆਨ ਉੱਪਰ ਨੂੰ ਹੈ, ਅਤੇ ਜਿਨ੍ਹਾਂ ਨੇ ਵੇਖਿਆ ਹੈ ਉਹ ਜਾਣਦੇ ਨੇ ਕਿ ਖਜੂਰਾਂ ਦਾ ਰੁੱਖ ਬਹੁਤ ਹੀ ਜ਼ਿਆਦਾ ਉੱਚਾ ਹੁੰਦਾ ਹੈ। ਜਦੋਂ ਚੜ੍ਹ ਗਿਆ ਤਾਂ ਜਿੰਨੀਆਂ ਉਸ ਦੇ ਕੋਲੋਂ ਖਾਧੀਆਂ ਗਈਆਂ ਖਜੂਰਾਂ ਖਾਧੀਆਂ, ਜਿੰਨੀਆਂ ਉਸਨੇ ਲਿਆਉਣੀਆਂ ਸੀ ਉਹ ਲਈਆਂ, ਥੱਲੇ ਨੂੰ ਉਤਰਨ ਲੱਗਾ। ਹੁਣ ਧਿਆਨ ਥੱਲੇ ਨੂੰ ਪਿਆ ਹੈ। ਜਦੋਂ ਥੱਲੇ ਨੂੰ ਵੇਖਿਆ ਤੇ ਡਰ ਗਿਆ, ਆਖਣ ਲੱਗਾ, ਮੈਂ ਤੇ ਬਹੁਤ ਉੱਚਾ ਆ ਗਿਆ ਤੇ ਮੈਂ ਜੇ ਕਿਤੇ ਐਡੇ ਉੱਚੇ ਰੁੱਖ ਤੋਂ ਥੱਲੇ ਡਿੱਗ ਪਿਆ ਤੇ ਮੇਰਾ ਬਣੇਗਾ ਕੀ, ਮੈਂ ਤੇ ਮਰ ਜਾਵਾਂਗਾ। ਇਸ ਕਰਕੇ ਹੁਣ ਉਹ ਅਰਦਾਸਾਂ ਕਰਨ ਲੱਗ ਪਿਆ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਕਿ ਜੇਕਰ ਮੈਂ ਸਹੀ ਸਲਾਮਤ ਥੱਲੇ ਉਤਰ ਗਿਆ ਤਾਂ ਮੈਂ ਲੋੜਵੰਦਾਂ ਨੂੰ ਸੌ ਚਾਦਰਾਂ ਤੁਹਾਡੇ ਨਾਂ 'ਤੇ ਦਾਨ ਕਰਾਂਗਾ। ਇਸ ਤਰ੍ਹਾਂ ਉਹ ਰੱਬ ਰੱਬ ਕਰਦਾ ਹੋਇਆ ਅੱਧ ਤੱਕ ਉਤਰ ਆਇਆ ਹੈ। ਹੁਣ ਜਦੋਂ ਥੱਲੇ ਵੇਖਿਆ, ਅੱਧ 'ਚ ਆ ਗਿਆ ਤੇ ਨਾਲ ਹੀ ਖਰਚੇ ਦਾ ਹਿਸਾਬ ਲਾਇਆ ਕਿ ਸੌ ਚਾਦਰਾਂ ਤੇ ਬਹੁਤ ਨੇ, ਜੇ ਸੌ ਚਾਦਰਾਂ ਲਈਆਂ ਤੇ ਮੇਰੇ ਇੰਨੇ ਪੈਸੇ ਖਰਚ ਹੋ ਜਾਣਗੇ, ਇਸ ਕਰਕੇ ਪੰਜਾਹ ਹੀ ਬੜੀਆਂ, ਪੰਜਾਹ ਚਾਦਰਾਂ ਦੇ ਦੇਵਾਂਗਾ। ਫਿਰ ਉਹ ਹੋਰ ਥੱਲੇ ਜਦੋਂ ਆਇਆ ਤਾਂ ਪੰਜਾਹਾਂ ਤੋਂ ਪੰਜੀਆਂ 'ਤੇ ਆ ਗਿਆ। ਹੁਣ ਉਹ ਬਿਲਕੁਲ ਥੱਲੇ ਉਤਰ ਚੁੱਕਾ ਤੇ ਆਖਦਾ ਕਿ ਦਾਨ ਕਰਨ ਦਾ ਸੰਕਲਪ ਕੀਤਾ ਸੀ, ਜ਼ਰੂਰ ਕਰਾਂਗਾ, ਪਰ ਪੰਜੀ ਜ਼ਿਆਦੀਆਂ ਨੇ, ਦਸ ਚਾਦਰਾਂ ਲਿਆ ਕੇ ਲੋੜਵੰਦਾਂ ਨੂੰ, ਗਰੀਬਾਂ ਨੂੰ ਦੇ ਦਿੰਦੇ ਹਾਂ। ਜਦੋਂ ਉਹ ਦਸ ਚਾਦਰਾਂ ਲੈਣ ਵਾਸਤੇ ਦੁਕਾਨ 'ਤੇ ਗਿਆ ਤੇ ਦੁਕਾਨਦਾਰ ਨੇ ਬਿੱਲ ਬਣਾਇਆ, ਆਖਣ ਲੱਗਾ ਇੰਨੇ ਪੈਸੇ? ਤਾਂ ਦੁਕਾਨਦਾਰ ਨੇ ਆਖਿਆ ਕਿ ਭਲਿਆ, ਇੱਕ ਚਾਦਰ ਦੇ ਇੰਨੇ ਰੁਪਈਏ ਨੇ ਤੇ ਦਸਾਂ ਚਾਦਰਾਂ ਦੇ ਅੱਗੇ ਇੰਨੇ ਬਣ ਗਏ। ਤੇ ਆਖਣ ਲੱਗਾ ਫਿਰ ਦਸ ਕੀ ਕਰਨੀਆਂ, ਤੂੰ ਮੈਨੂੰ ਇੱਕ ਹੀ ਦੇ ਦੇ। ਉਹ ਇੱਕ ਚਾਦਰ ਲੈ ਕੇ ਕਿਸੇ ਧਾਰਮਿਕ ਅਸਥਾਨ 'ਤੇ ਪੁੱਜਾ ਤੇ ਉੱਥੇ ਜਾ ਕਰਕੇ ਉੱਥੋਂ ਦੇ ਧਾਰਮਿਕ ਪ੍ਰਬੰਧਕ ਨੂੰ ਆਖਣ ਲੱਗਾ ਕਿ ਆਹ ਚਾਦਰ ਰੱਖ ਲਓ, ਕਿਸੇ ਲੋੜਵੰਦ ਨੂੰ ਦੇ ਦਿਓ। ਤਾਂ ਨਾਲ ਹੀ ਆਖਿਆ ਕਿ ਛੇਤੀ ਨਾਲ ਰੱਖ ਲਓ, ਨਹੀਂ ਤੇ ਇਹ ਵੀ ਜਾਂਦੀ ਰਹਿਣੀ ਜੇ। ਕਹਿਣ ਦਾ ਭਾਵ ਕਿ ਮਨ ਦੇ ਵਿੱਚ ਜਦੋਂ ਕੋਈ ਚੰਗਾ ਕਿਸੇ ਦਾ, ਕਿਸੇ ਲੋੜਵੰਦ ਗਰੀਬ ਦਾ ਭਲਾ ਕਰਨ ਦਾ ਸੰਕਲਪ ਆਵੇ ਤਾਂ ਉਸੇ ਵੇਲੇ ਹੀ ਭਲਾ ਕਰ ਦੇਣਾ ਚਾਹੀਦਾ ਹੈ, ਨਹੀਂ ਤੇ ਉਹ ਫੁਰਨਾ ਜੋ ਹੈ ਉਹ ਸਦਾ ਰਹਿੰਦਾ ਨਹੀਂ, ਫਿਰ ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਉਂਕਿ ਜ਼ਿਆਦਾ ਸਮਾਂ ਉਹ ਫੁਰਨਾ ਨਹੀਂ ਮਨ ਦੇ ਵਿੱਚ ਰਹਿੰਦਾ। ਇਸ ਕਰਕੇ ਇਹ ਸਿੱਟਾ ਇਹਨਾਂ ਸਾਖੀਆਂ ਤੋਂ, ਕਹਾਣੀਆਂ ਤੋਂ ਨਿਕਲਦਾ ਹੈ ਕਿ ਕ੍ਰੋਧ ਦੇ ਵਿੱਚ ਕਿਸੇ ਦਾ ਬੁਰਾ ਕਰਨ ਦਾ ਜਦੋਂ ਸੰਕਲਪ ਆਵੇ, ਉਸ ਵਿੱਚ ਦੇਰੀ ਕਰਨੀ ਚਾਹੀਦੀ ਹੈ ਅਤੇ ਕਿਸੇ ਦਾ ਭਲਾ ਕਰਨ ਦਾ ਜਦੋਂ ਸੰਕਲਪ ਆਵੇ, ਉਸ ਦੇ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਮਨ ਦਾ ਤੇ ਸੁਭਾਅ ਹੀ ਇਹ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਗੁਰਬਾਣੀ ਦੀਆਂ ਵਿਚਾਰਾਂ ਹਨ ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੇ ਹੋਏ ਜੋ ਸੰਤ ਪੁਰਸ਼ ਹਨ, ਉਹ ਦੱਸਦੇ ਹਨ ਕਿ ਜਦੋਂ ਕ੍ਰੋਧ ਆ ਜਾਵੇ, ਇਹ ਬੜੇ ਨੁਕਸਾਨ ਕਰਵਾ ਦਿੰਦਾ ਹੈ। ਉਦੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਇਹ ਸ਼ਲੋਕ ਉਚਾਰਨ ਕਰਨਾ ਚਾਹੀਦਾ ਹੈ ਹਿਰਦੇ ਦੇ ਵਿੱਚ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਹੋਰ ਗੁਰਮੁਖ ਪਿਆਰੇ ਦਾ ਸੁਣ ਕਰਕੇ ਭਲਾ ਹੋ ਜਾਵੇ। ਜਦੋਂ ਅਸੀਂ ਇਸ ਤਰ੍ਹਾਂ ਦੇ ਕੰਮ ਭੈੜੇ ਕਰਨ ਵਿੱਚ ਦੇਰੀ ਕਰਾਂਗੇ, ਚੰਗੇ ਕੰਮ ਕਰਨ ਦੇ ਵਿੱਚ ਜਲਦੀ ਕਰਾਂਗੇ, ਤਾਂ ਫਿਰ ਸਾਡਾ ਜੀਵਨ ਜੋ ਹੈ ਉਹ ਖੁਸ਼ੀਆਂ ਨਾਲ ਭਰ ਜਾਵੇਗਾ, ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇਗੀ। ਸੋ ਸਾਡਾ ਚੈਨਲ ਜ਼ਰੂਰ ਹੀ ਸਬਸਕ੍ਰਾਈਬ ਕਰੋ। ਇੱਥੇ ਸਮਾਪਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ ਜੀ।